ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਅਜਨੌਦ, ਜੋ ਕਿ ਇੱਥੇ ਆਪਣੇ ਹੈਗਾ ਵਾ ਨਹਿਰ ਤੇ, ਸੰਗੋਵਾਲ ਪੁਲ ਦੇ ਕੋਲ, ਲੁਧਿਆਣੇ। ਤੇ ਇਹ ਬਾਬੇ ਸ਼ਹੀਦਾਂ ਦਾ ਗੁਰਦੁਆਰਾ ਵਾ ਤੇ ਤੁਸੀਂ ਵੀ ਇੱਥੇ ਦਸਵੀਂ ਲੱਗਦੀ ਆ ਤੇ ਤੁਸੀਂ ਵੀ ਇਹਦੇ ਦਰਸ਼ਨ ਕਰੋ। ਸੱਚੇ ਪਾਤਸ਼ਾਹ ਬਾਬਾ ਜੀ ਮਹਾਰਾਜ ਦੀ ਕਿਰਪਾ ਇੱਥੇ ਤੇ ਬਹੁਤ ਹੈਗੀ ਹੈ ਜੀ। ਸਾਧ ਸੰਗਤ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਅਜਨੌਦ ਗੁਰਦੁਆਰਾ ਵਾ ਜੀ ਇਹ, ਜੋ ਕਿ ਨਹਿਰ ਦੇ ਕੰਢੇ ਤੇ ਪੈਂਦਾ ਵਾ ਅਜਨੌਦ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਗੁਰਦੁਆਰੇ ਦੇ ਦਰਸ਼ਨ ਕਰੋ ਤੁਸੀਂ ਵੀ। ਮਿਹਰ ਭਰਿਆ ਹੱਥ ਰੱਖਿਆ ਸੱਚੇ ਪਾਤਸ਼ਾਹ ਜੀ ਨੇ ਆਪਣੇ ਤੇ। ਇਹ ਸੱਚੇ ਪਾਤਸ਼ਾਹ ਜੀ ਮਹਾਰਾਜ। ਅਜਨੌਦ ਗੁਰਦੁਆਰਾ, ਜੋ ਕਿ ਆਪਣੇ ਨੇੜੇ ਨਹਿਰ ਤੇ ਹੈ। ਤੁਸੀਂ ਵੀ ਸਾਧ ਸੰਗਤ ਜੀ ਦਰਸ਼ਨ ਕਰੋ, ਜੋ ਕਿ ਆਪਾਂ ਇੱਥੇ ਅਜਨੌਦ ਗੁਰਦੁਆਰੇ ਪਹੁੰਚੇ।